ਹੋਰ ਵੀ ਕੱਢ।
ਕਾਲੀ ਇਹਦੇ ਮਗਰ ਨਾ ਕਾਲੀ ਪੱਠ। ਇੱਕ ਆਹ ਇਹਦੇ ਮਗਰ ਉਹ ਕਾਲੀ ਪੱਠ ਆ ਪੱਠ ਜੀ।
ਜਮਾ ਇਹ ਵੀ ਨਵੀਂ ਆ ਮੇਮਣੀ, ਉਹ ਵੀ ਮੇਮਣੀ ਐਸੇ
ਆਹ ਤਿੰਨ ਮੈਂ
ਇਹ ਉਹ ਮੇਮਣੀ ਪਰਨੀ ਜੀ।
ਤਕੜੀ ਮੇਮਣੀ, ਕਾਲੀ ਕਾਲੀ ਕਾਲੀ।
ਹਾਂ ਮੇਮਣੀ
ਐ ਮੇਮਣਾ ਨਹੀਂ ਇਹ ਲੁਕਾਉਂਦੇ ਬੰਦੇ, ਸੱਚੇ ਨੇ।
ਆਹ ਮੇਮਣੀ ਇਹਦੀ।
ਹਾਂ ਜੀ ਹਾਂ।
ਪੂਰੀ ਤਕੜੀ ਐ,
ਹਾਂ,
ਅੱਗੋਂ ਵੀ ਗੱਭਣ ਹੋਈ। ਹਾਂ ਯਾ ਮੇਮਣੀ ਹੈ।
ਅੱਗੋਂ ਵੀ ਗੱਭਣ ਹੈ।
ਇਹ ਮੰਗਦੇ
ਅੱਗੋਂ ਫੇਰ ਗੱਭਣ ਹੋਈ ਹੋਈ ਹੈ ਜੀ ਇਹ।
ਅੱਛਾ ਬਣ ਗਈ ਗੱਲ।
ਹਾਂ ਜੀ ਹਾਂ।
ਹਾਂ ਸੂ ਦਾ ਸਰੀ ਹੈ,
ਪਤਾ ਹੀ ਗੱਲ ਆ ਜੀ, ਗੱਭਣ 1.5-2 ਮਹੀਨੇ ਦੀ ਅਗਲੇ ਨੇ ਦੱਸੀ ਹੋਈ ਆਪਾਂ ਨੂੰ, ਹੈ ਕਿ ਨਹੀਂ?
ਸਹੀ ਹੈ, ਝੂਠ ਨਹੀਂ ਬੋਲਦਾ ਪਤੰਦਰ।
ਰਹਿ ਜਿਓ ਥੋੜੀ ਕਿਸਮਤ ਦੀ, ਹੈ ਕਿ ਨਹੀਂ? ਪਹਿਲੇ ਪੈਸੇ ਪੈਸੇ
ਹਾਂ ਰਾਮੂ, ਉਹ ਰਾਮ, ਇਹਦਾ ਮੁੱਲ ਕੀ ਮੰਗਦਾ ਹੈ?
ਇਹਦਾ 23,000 ਰੁਪਏ ਮੰਗਿਆ ਜੀ।
ਅੱਛਾ ਇਹ ਦੋਵਾਂ ਦਾ 25 ਹੋ ਗਿਆ,
ਇਹਦੇ ਮਾਰ ਆਹ ਪੱਠ ਜੀ, ਉਹਦੇ ਮਾਰ ਬੱਕਰਾ ਜੀ। ਦੋਨੀ ਪੱਠਾਂ ਸਾਫ ਹੈ ਜੀ।
ਦੋਵਾਂ ਦਾ 45,000 ਹੋ ਗਿਆ।
ਹਾਂ ਜੀ ਹਾਂ।
ਖੋਲੇ ਪਲਾਲੇ ਲੱਤੀ ਆ ਕੋਈ ਖਾਸ ਬਾਤ ਨਹੀਂ।
ਪਲੀ ਹੋਈ ਪੱਠ ਆ ਤਾਂ ਪ੍ਰਕਾਸ਼ ਹੋਣੀ ਪੱਠ ਜੀ ਲੈ ਜੂਗਾ, ਦੇਖੀ ਤੂੰ।
ਦੇਖਤੀ ਹੋਏ।
ਦੋਨੇ ਨਵੀਆਂ ਨੇ ਵੀਰੇ ਯਾਰ ਬੱਕਰੀਆਂ ਦਾ।
ਲਿੱਸੀ ਹੈ।
ਹਾਂ ਬਾਈ,
ਤੂੰ ਬਾਬੇ ਨੂੰ ਪਸੰਦ ਹੈ ਤੂੰ ਦਾ ਉਹਦਾ ਕੁੱਤਾ ਕੁੱਤਾ ਮੈਂ ਕੋਨੇ ਆਪਣਾ ਕੌਣ ਦਾ ਕੁੱਤਾ ਕੁੱਤਾ ਵੀ ਅੰਦਰ
ਓਏ ਕੱਦ ਨੂੰ ਕਿਹੜਾ ਜੁੱਲੇ ਲੱਦਣੇ ਨੇ, ਪਸ਼ੂ ਭਾਅ ਚ ਹੋਵੇ ਯਾਰ, ਨਵਾਂ ਪਸ਼ੂ ਹੋਵੇ, ਥੱਲੇ ਬੱਚੇ ਨੇ ਤਕੜੇ।
ਹਾਂ ਜੀ ਹਾਂ।
ਉਹ ਬੱਚੇ ਤਾਂ ਤਕੜੇ ਨੇ, ਫਿਰ ਵੀ ਵਜੂਦ ਤਾਂ ਹੋਇਆ ਕੋਈ ਬੱਕਰੀ ਦਾ।
ਤੂੰ ਦੱਸ ਦੇ ਫਿਰ, ਤੂੰ ਵੀ ਰਾਜਪੂਤ ਬੰਦਾ ਹੈ, ਪੂਰਾ ਸੇਖੂ ਹੈ, ਫਿਰ ਮੇਰੇ ਜੇ ਦੁਰ ਫਿੱਟੇ ਜੇ ਮੈਂ ਬੰਦਾ ਨਾ ਪਰਖਿਆ, ਫਿਰ ਬੰਦਾ ਜੂਨੀ ਚ ਆਉਣ ਦਾ।
ਤੈਨੂੰ ਕਿਹਨੇ ਦੱਸਿਆ? ਤੈਨੂੰ ਕਿਹਨੇ ਦੱਸਿਆ? ਨਹੀਂ ਤੈਨੂੰ ਅੱਛਾ।
ਹਾਂ ਫਿਰ ਕੋਈ ਫਾਇਦਾ ਨਹੀਂ ਹੈ ਧਰਤੀ ਤੇ ਆਉਣ ਦਾ।
ਇਹਨੇ ਲੈਣੀ ਹੈ ਭਰਾ ਨੇ, ਬੋਲ।
ਮੇਰੇ ਸਾਫ ਨੇ ਬੱਕਰੀਆਂ, ਕੋਈ ਚੱਕਰ ਨਹੀਂਗਾ, ਕੋਈ ਕਮੀ ਨਹੀਂ ਕੱਢੀ ਯਾਰ, ਇੱਥੇ ਵਾਪਸ ਛੱਡ ਜੀ।
ਹਾਂ, ਬੋਲ ਬੋਲ, ਪਸੰਦ ਹੈ ਕਿ ਫਿਰ ਕਰੀਏ ਕੋਈ ਗੱਲ ਅੱਗੇ ਆਪਣਾ ਭਰਾ।
ਹੋਰ ਦੱਸ, ਇਹਨੇ ਕੋਈ ਫਾਲਟ ਨਹੀਂ ਕੱਢੀ, ਵਾਪਸ ਕਰ ਜੀ ਪੱਠ।
ਲੈਣੀ ਇਹਨੇ ਨਾ।
ਕਿਹੜੇ ਪਿੰਡੋਂ ਆਏ ਹੋ?
ਮੈਂ ਤਾਂ ਜਮਾਲਪੁਰ ਦਾ ਗਾ, ਇਹ ਹੈਗਾ ਉਹਦਾ ਭੜੋਲ ਵਾਲੇ ਦਾ।
ਉਹ ਜਮਾਲਪੁਰ ਸੇਖਾ,
ਹਾਂਜੀ, ਜਮਾਲਪੁਰ ਸੇਖਾਂ।
ਹਾਂ ਪੁਰਾਣਾ ਪਿੰਡ ਹੈ।
ਪੁਰਾਣਾ ਪਿੰਡ ਹੈ।
ਹਾਂ ਰਹਿਣ ਵਾਲੀ ਰਵੇ, ਤੂੰ ਮੇਥੋਂ ਪੁੱਛੀ ਜਾ, ਬੁੱਢਣ ਪਰ ਹੀ ਹੈ ਸੀਰਾ, ਉਹ ਬੈਠਾ ਹੈ, ਪੁੱਛਾ ਵੀ ਦਿੰਦਾ, ਸਿਆਣਪ ਕਰਦਾ, ਬੱਕਰੀਆਂ ਤੇਰੇ ਵਰਗਿਆਂ ਦੀ ਚਰਵਾਈ ਜਾਂਦਾ।
ਹਾਂਜੀ ਹਾਂਜੀ ਹਾਂਜੀ। ਹਾਂ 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 ਹਾਂ, ਉਹੀ ਹੈ।
ਹਾਂ ਤੂੰ ਮੈਨੂੰ ਕਾਹਨੂੰ ਛੇੜ ਪਰਾਂ ਫਤਿਹ ਪਰਮਾਣੀ।
ਹਾਂ, ਕਿਆ ਕਿਆ ਦੇਖ ਰਹੀ ਹੈ ਕੋਈ ਕਿਆ ਕਿਆ ਬਾਤ।
ਉਹ ਤੂੰ ਮੈਨੂੰ ਇੱਕ ਉਹ ਇੱਧਰ ਹੋ ਕੇ ਦੱਸ ਓਏ, ਮੈਂ ਮੁੱਲ ਕੀ ਲਾਵਾਂ ਇਹਨਾਂ ਦਾ?
ਕਰ ਜੀ ਉਰੇ ਆ।
ਹਾਂ
ਆਈ ਦੱਸੂਗਾ ਜੀ, ਸਾਨੂੰ ਨਹੀਂ ਪਤਾ, ਆਈ ਦੱਸੂਗਾ।
ਉਰੇ ਆ।
ਇਹਨੂੰ ਪੌਣਾ ਕਿਲੋ ਲਾ ਲੈ, ਇਹਨੂੰ ਸਵਾ ਕਿਲੋ ਲਾ ਲਾ।
ਮੇਮਣੀ ਨਵੀਂ ਐ,
ਸਿਆਲ ਜੇ ਕਿਸੇ ਦੀਆਂ ਡਰਮ ਨਹੀਂ ਭਰਦੀਆਂ ਵੀਰੇ,
ਨਹੀਂ ਭਰਦੀਆਂ ਜੀ, ਨਹੀਂ ਭਰਦੀਆਂ।
ਐਵੇਂ ਝੂਠ ਮਾਰ ਦੂੰ ਕਦੇ 3 ਕਿਲੋ ਦੀਆਂ 2 ਕਿਲੋ।
ਕਿਵੇਂ ਕਰਾਂ?
ਕੋਦਨ ਪੱਟ ਦੇ ਦਾ ਬਾਖੜ ਵੀ ਹੋਈ ਹੋਈ ਹੈਗੀ, ਹੈਗੀ ਨਹੀਂ ਬਈ?
ਹਾਂ।
ਮਗਰ ਬੱਚਾ ਵੀ ਤਕੜਾ ਕੋ ਗੱਭਣ ਵੀ ਹੋਈ ਹੋਈ ਹੈ ਤੇ ਫੜੀ ਬੜੀ ਲੂਣਾ ਬਈ।
ਕਿੰਨਾ ਸੂਆ ਹੈ? ਲੋਨ ਤਾਂ ਨਹੀਂ ਹੈ ਯਾਰ।
ਲੂਣਾ ਵੀਰੇ, ਪਹਿਲੇ ਤੋਂ ਸੂਈ।
ਦੇਖਾਂ ਦੰਦ।
ਦੇਖੀ।
ਦੰਦ ਪੱਟ ਓਏ।
ਉਹ ਦੋ ਉਹ ਹੈਗੇ ਦੂਜੇ ਸੇ ਬੱਕਰੀ।
ਲੋਨ ਥੋੜੀ ਹੈ ਯਾਰ, ਕਮਾਲ।
ਉਹ ਵੀਰੇ ਕਈ ਪਕਾ ਕੇ ਲਵਾਉਂਦੇ ਨੇਗੇ।
ਪਲੂਣੀ ਹੈ।
ਠੀਕ ਹੈ ਨਾ? ਕਈ ਪਕਾ ਕੇ ਲਵਾ।
ਚਲ ਦੂਏ ਹੁਣੀ ਫਿਰ ਕਿਹੜਾ ਬੁੜੀ ਹੋ ਗਈ?
ਹਾਂ, ਦੂਜੇ ਹੋਣੀ ਫਰਕ ਨਹੀਂ ਕਰ।
ਛੱਡ ਗੱਲ, ਕਿਹੜਾ ਬੁੜੀ ਹੋ ਗਈ? ਲੈਣੀ ਲਾਉਣੀ ਤਾਂ ਆਪਣੀ ਮਰਜ਼ੀ ਹੈ।
ਸਾਫ ਵੀਰੇ।
ਬਾਹਰ।
ਹਾਂ ਜੀ, ਕਿਆ ਕਹੀਏ?
ਤੈਨੂੰ ਪਸੰਦ ਸੀ ਠੀਕ ਹੈ, ਤੂੰ ਬਾੜ। ਹੂੰ, ਆ ਦੱਸ ਭਾਈ।
ਹਾਂ, ਤੁਸੀਂ ਦੱਸਣਾ ਹੈ।
ਬਸ ਤੁਸੀਂ ਦੱਸਣਾ ਜੀ।
ਹਾਂ।
ਤੁਸੀਂ।
ਯਾਰ ਤੇਰੇ ਵੀ ਬਣ ਗਏ 15,000 ਦੇ ਦੇਣਾ।
ਮੈਨੂੰ ਪਹਿਲਾਂ ਪਤਾ ਲੱਗ ਗਿਆ ਸੀ ਮਨ ਚ, ਮੈਂ 15 ਲਾਊਗਾ। ਇਮਾਨਦਾਰੀ ਦੀ ਬਾਤ ਹੈ, ਧੰਦੇ ਬਾਰੇ ਖੜਾ।
ਲਾਇਆ ਤੇ ਨਾ ਕੋਈ ਗੱਲ ਨਹੀਂ ਬਾਈ ਯਾਰ, ਲਾਇਆ।
ਮੈਂ ਬੰਦੇ ਦੀ ਅੰਦਰਲੀ ਨਾਮ ਚ ਬੁੱਝ ਲੈਣਾ। ਮੈਂ ਅੱਜ ਦਾ ਨਹੀਂ ਪੁਰਾਣਾ।
ਦੇਖਦੇ ਆਂ ਅਸੀਂ ਵੀਡੀਓ ਦਾ।
ਤੇਰੇ ਜਿੱਥੇ ਤੂੰ ਫਿਰਦਾ ਨਾ, ਇਹ ਇਲਾਕੇ 'ਚ ਤਾਂ ਮੈਂ ਫਿਰ ਫਿਰ ਕੇ ਡੇਰੇ ਲਾਏ ਨੇ 100-100 ਬੱਕਰੀ ਦੇ।
ਅੱਛਾ ਅੱਛਾ।
ਦੁੱਧ ਵੇਚਦਾ ਫਿਰਿਆ ਡੈਰੀਆਂ 'ਚ, ਪਿੰਡਾਂ 'ਚ ਭਰ ਭਰ ਸਾਈਕਲਾਂ ਦੇ ਡਰਮ।
ਬੋਲ।
ਬੋਲ ਬਈ ਬੋਲ। ਮੈਂ 22,000 ਦੀ ਲੈ ਜਾਓ ਵੀਰੇ, ਸਵੇਰੇ ਸਵੇਰੇ ਬੋਣੀ ਦਾ ਕੰਮ ਆ ਯਾਰ।
ਨਹੀਂ ਯਾਰ, 22,000 ਰੁਪਏ ਦਾ ਨਹੀਂ।
ਓਏ ਐ ਨਹੀਂ ਗੱਲ ਬਣਨੀ, ਕਿਉਂ ਤੜਕੇ ਉਹਨੇ ਗਾਹਕਾਂ ਨੂੰ, ਰੱਬ ਵਰਗੇ ਗਾਹਕ ਨੇ।
ਨਹੀਂ ਨਹੀਂ,
ਉਰਾਂ ਫੜਾ,
ਯਾਰ ਫਿਰ ਜਿੰਨੇ ਤੁਹਾਨੂੰ ਮਾਲ ਲਾਦਾ ਲੈ ਜਾਓ, ਗੱਲ
22,000।
ਉਰਾਂ ਫੜਾਈ।
ਸਾਈ ਕਿੱਥੇ ਜਾਂਦੀ ਹੈ?
ਮੁੱਕਦੀ ਕਰੋ, ਮੈਨੂੰ ਰੋਟੀ ਬਣ ਗਈ ਵੀਰੇ, ਮੈਂ ਦੇ ਦੂੰਗਾ।
ਫੜਾ ਦਾਂਗੇ ਸਾਈ ਤਾਂ।
ਸਾਈ ਬਿਨਾਂ ਗੱਲ ਨਹੀਂ।
ਹੂੰ।
ਮੈਨੂੰ 1500 ਮਿਲ ਗਿਆ ਵੀਰੇ, 1500 ਰੋਟੀ ਬਣ ਗਈ ਦੇ ਦੂੰਗਾ, ਸਿੱਧੀ ਗੱਲ ਹੈਗੀ।
ਨਹੀਂ ਯਾਰ, ਇੰਨੇ ਦੀ ਤਾਂ ਨਹੀਂ ਹੈਗੀ ਬੱਕਰੀ ਯਾਰ।
ਚਲੋ ਕੋਈ ਗੱਲ ਨਹੀਂ ਫਿਰ ਵੀਰੇ।
ਵਜੂਦ ਵੀ ਹੈ ਨਹੀਂ ਬੱਕਰੀ ਦਾ।
ਠੀਕ ਹੈ ਜੀ, ਠੀਕ ਹੈ, ਕੋਈ ਗੱਲ ਨੀ। ਇਹਨੂੰ ਵੀਰੇ ਦੋ ਡੰਗ ਨਾ ਚੋਆ ਹੁੰਦਾ, ਇਹਦੇ ਦੁੱਧ ਸੀਗਾ।
ਹਾਂ।
ਇਹਨੂੰ ਦੋ ਡੰਗ ਨਾ ਚੋਆ ਹੁੰਦਾ, ਇਹ ਐਵੇਂ ਪੱਟ ਨੂੰ ਹੋਈ ਹੁੰਦੀ। ਫੇਰ ਦਿਨ ਇੱਕ ਵਾਰ ਤੇ ਜਾ ਕੇ ਜੱਗ ਭਰਨਾ ਸੀ, ਬਾਅਦ ਚੋਂ ਕਹਿਣਾ ਸੀ ਯਾਰ ਥੱਲੇ ਦੁੱਧ ਹੀ ਨਹੀਂ ਹੈਗਾ।
ਦੋ ਡੰਗ। ਉਹ ਦੁੱਧ ਤਾਂ ਕੋਈ ਦਿੱਕਤ ਕੋ ਨਹੀਂ, ਮੇਮਣਾ ਖਾਣ ਪੀਣ ਵਾਲਾ ਹੈ, ਦੁੱਧ ਦੀ ਕੋਈ ਚੱਕਰ ਨਹੀਂ।
ਫੇਰ ਕਿੱਡਾ ਪਲਿਆ ਹੋਇਆ ਬੱਚਾ ਮਗਰ ਪਈ ਮੇਮਣੀ ਦਾ ਦੇਖ ਯਾਰ ਬਈ ਲੈ।
ਬਾਕੀ ਪਤਾ ਕੀ ਹੈ, ਵਜੂਦ ਵੀ ਹੈ ਨਹੀਂ ਯਾਰ ਬੱਕਰੀ ਦਾ। ਕੱਢੀ ਕੁ ਬੱਕਰੀ ਹੈ, ਕਮਾਲ ਕਰਦਾ ਤੂੰ ਵੀ ਤਾਂ, ਤੈਨੂੰ ਪਤਾ ਹੈ ਨਹੀਂ ਹੈ।
ਲੈ।
ਤੂੰ ਰੋਜ਼ ਦਾ ਕੰਮ ਹੈ ਤੇਰਾ, ਕੋਈ ਕੋਈ ਨਵਾਂ ਬੰਦਾ ਥੋੜੀ ਹੈ ਤੂੰ।
ਉਹ ਭਰਾਵਾ 6000 ਦੇ ਇਹਦੇ ਮਗਰ ਹੁਣ ਦੀ ਘੜੀ ਪੱਠ ਹੈਗੀ, ਅੱਜ ਦੀ ਘੜੀ 6000 ਦੀ ਮੇਮਣੀ ਇਹਦੇ ਮਗਰ।
ਹੈਂ?
ਆ ਦੇਖ ਲੈ ਤੇ ਮੇਮਣੀ ਕਿੱਡੀ ਹੈਗੀ। ਆਹ ਪੱਠ ਦੇ ਮਗਰ ਬਾਈ ਲੈ। ਹੁਣ ਦੀ ਘੜੀ 6000 ਦੇ ਮਗਰ ਮੇਮਣੀ ਆ ਵੀਰੇ।
ਹੈਲੋ
ਚੱਲ ਤੈਨੇ ਮੁੱਲ ਲਾਇਆ ਪਰ ਗੁੱਸਾ ਨਾ ਕੋਈ, ਚਾਹੇ 10,000 ਲਾ ਵੀਰੇ।
ਹੈਲੋ, ਹਾਂਜੀ, ਹਾਂ ਬਈ।
ਪੁੱਛ ਇਹਨਾਂ ਨੂੰ ਕੀ ਕਰਾਂ।
ਓ ਰਾਮ।
ਦੱਸਤਾ ਤਾਂ ਮੈਂ ਤਾਂ 22,000 ਦੱਸਤਾ ਯਾਰ, ਮਾਲ ਮੁੱਲ ਲਾ ਕੇ ਲੈ ਜਾਓ ਵੀਰੇ ਯਾਰ, ਸਵੇਰੇ ਸਵੇਰੇ ਦਾ ਟਾਈਮ ਆ ਦੇਖ।
ਮਾਲ ਮੁੱਲ ਨੂੰ ਯਾਰ ਕੋਈ ਕਸਰ ਹੈ ਅਜੇ? ਦੱਸ, ਕਮਾਲ ਹੈ ਯਾਰ।
ਇਹ ਗੱਲ ਨਹੀਂ ਭਰਾਵਾ, ਇਹ ਹੁਣ ਦੰਦਾ ਏਡੇ ਏਡੇ ਬੱਚਿਆਂ ਵਾਲੀਆਂ ਬੱਕਰੀਆਂ ਛੜੀਆਂ ਵੇਚਦੇ ਆ ਵੀਰੇ 16-17,000 ਹੁੰਦਾ ਬਿਨਾਂ ਬੱਚਿਆਂ ਤੋਂ।
ਹੂੰ।
ਉਹ ਨਹੀਂ ਵੱਡੇ।
ਬੋਲ।
ਕੀ ਕਰਾਂ ਯਾਰ, ਕੀ ਕਰਾਂ? ਜੇ ਤਾਂ ਪਸੰਦ ਹੈ ਤਾਂ ਮੈਨੂੰ ਕੋਈ ਮਾੜਾ ਮੋਟਾ ਰਾਹ ਪਾਓ ਵੀ ਏਦੂ ਵੱਧ ਨਹੀਂ।
ਰਾਹ ਪਾ ਤਾਂ ਤੈਨੂੰ ਕਹਿ ਤਾਂ ਦਿੱਤਾ, ਹੋਰ ਯਾਰ ਕਿਵੇਂ ਪਾਈਏ ਯਾਰ, ਹੱਦ ਹੈ।
ਉਹ ਤੂੰ ਕਿਵੇਂ ਦੇਣਾ ਓਏ?
22,000 ਦੀ ਕਹਤੀ, 21 ਦੀ ਲੈ ਜਾਓ। ਹੋਰ ਦੱਸੋ ਕੀ ਕਹਿੰਦੇ ਹੋ?
ਸਹੀ ਲਾਈਨ ਤੇ ਆ ਜਾ,
ਠੀਕ ਆ ਨਾ? ਸਹੀ ਲੈਣ ਤੇ ਆ, ਮੈਂ ਤਾਂ ਸਹੀ ਲੈਣ ਦੀ ਆ।
ਸਹੀ ਲਾਈਨ ਤੇ ਉਹਨੇ,
ਬੱਚਾ ਦੇ ਬੱਕਰੀ ਮਾਰ ਕਿੱਦਾਂ
ਸਹੀ ਲਾਈਨ ਤੇ ਆ ਜਾ।
ਸਹੀ ਲੈਣ ਦੇ ਬਾਈ, ਜਦੋਂ ਆ ਗਏ ਆਪਾਂ ਆਪ ਹੀ ਆ ਜਾਂਗੇ ਲੈਣ ਤੇ, ਹੈ ਕਿ ਨਹੀਂ ਬਾਈ?
ਬਾਈ ਨੂੰ ਯਾਰ ਅਸੀਂ ਕਸਰ ਛੱਡੀ ਹੈ, ਕਮਾਲ ਹੈ।
ਦੱਸ ਰਹੀ ਆ ਭਰਾਵਾ, ਹੋਰ ਕੀ 15,000 ਦੇ ਬੱਚੇ ਦੀ ਕੌਣ ਦੇ ਦੂਗਾ?
ਤੇ 5-400 ਦੀ ਗੱਲ ਹੈ, ਹੋਰ ਲਾ ਲੈ ਫਿਰ, ਹੋਰ ਕੀ ਹੈ।
ਉਹ ਤੂੰ ਸਾਈ ਦੇ ਯਾਰ, ਇਹ ਨਹੀਂ ਗੱਲ ਬਣਨੀ।
ਹੂੰ, ਕਿੰਨੇ ਚ?
ਤੂੰ ਵੀ ਮੈਨੂੰ ਪਤਾ ਹੈ, ਤੂੰ ਕੋਈ ਬੁੱਟ ਤਾਂ ਹੈ ਨਹੀਂ, ਸੇਖੂ ਮੈਂ ਪੱਕਾ।
ਫਿਰ ਦੱਸ।
ਹੋਰ ਬੁੱਟ ਹੁੰਦਾ ਮੈਂ 100 ਗੱਲਾਂ ਕਰਦਾ ਤੇਰੇ ਵਰਗੇ ਨਾਲ, ਮੈਂ ਤਾਂ ਹੀ ਕਰਦਾ ਨਹੀਂ ਗੱਲ। ਵੀ ਸੇਖੂ ਹੈ ਬੰਦਾ।
ਫਿਰ ਦੱਸ, ਤੂੰ ਦੱਸ।
ਮੈਨੂੰ ਦੇਵਾਂ ਸਾਈ।
ਬਾੜੀ ਫਿਰਦਾ ਹੋਈ ਵੀ।
ਪਾਟਿਆ ਕਿਸੇ ਨੇ ਦੇਤਾ ਵਿਚਾਰ ਨੇ 200 ਰੁਪਇਆ ਮੈਨੂੰ, ਪਾਟਿਆ ਹੀ ਮਨਜ਼ੂਰ ਹੈ ਸੰਤਾ। ਇਹ ਵੀ ਮਿਲ ਜਾਣ ਤਾਂ ਵੀ ਚੰਗੀ ਗੱਲ ਹੈ, ਲੱਛਮੀ ਹੈ। ਕਿਉਂ ਜੀ?
ਸਹੀ ਗੱਲ ਹੈ।
ਪਾਟੀ ਕਿਹੜਾ ਮਾੜੀ ਹੈ ਵਿਚਾਰੀ ਲੱਛ। ਓਏ ਮੁੰਡਿਆ,
ਹਾਂਜੀ,
ਬੋਲ।
ਸਾਰੀਆਂ ਗੱਲਾਂ ਛੱਡ ਦੇ,
ਮੈਂ ਤਾਂ ਛੱਡਤੀਆਂ, ਤੁਸੀਂ ਕਰਨੀ ਆ ਗੱਲ ਬੱਕਰੀ ਦਾ।
ਇਹਨਾਂ ਨੇ ਤਾਂ ਕਾਟੂਆਂ 'ਚ ਮੁੱਲ ਲਾਉਣਾ ਹੈ।
ਕਾਟੂਆਂ ਚ ਹਜੇ ਕਾਟੂਆਂ ਹੀ ਲਾਈ ਹੈ, ਕਮਾਲ ਹੈ ਯਾਰ। ਕਿੱਡੇ ਕੁ ਬੱਕਰੀ ਹੈ ਪੱਟ, ਕਿੰਨੀ ਕਿੰਨੀ ਕੁ ਮੰਨਦਾ ਪੱਟ ਨੂੰ ਯਾਰ ਤੂੰ?
ਉਰੇ ਆ।
ਜੇ ਤਾਂ ਵੀਰੇ ਤੁਹਾਨੂੰ ਫਿੱਟ ਲੱਗਦੇ ਲਿਆ ਸਕਦੇ, ਜੇ ਧੱਕਾ ਕੋਈ ਨਹੀਂ ਹੈਗਾ, ਠੀਕ ਹੈ ਨਾ?
ਉਹ ਆਪਾਂ ਕਿਹੜਾ ਤੇਰੇ ਨਾਲ ਧੱਕਾ ਕਰਦੇ ਹਾਂ?
ਓ ਇੱਕੋ ਹੀ ਗੱਲ ਕਹਿਣਾ ਤੈਨੂੰ,
ਲੈ ਵੀਰੇ, ਆਹ ਪੱਠ ਹੈਗੀ, ਉਹ ਮੈਂ ਵੀ ਨਹੀਂ ਦਿਖਾਈ ਵੀਰੇ, ਮਾੜੀ ਮਾਰੀ ਵੀਡੀਓ ਇਧਰ।
ਓ ਓ ਵੀਡੀਓ ਛੱਡ, ਐਂ ਕਰ, ਪੂਰੀ 16,000 ਦੀ ਹੋ ਦੇ ਦੇ,
ਹਾਂ, ਮੈਂ ਵੀ ਨਹੀਂ ਦਿਖਾਈ। ਨਹੀਂ ਖਾਂਦੀ ਦਾ ਮਾਰਾ। ਨਾ ਨਾ ਨਾ,
ਦੇਖ ਲੈ ਫਿਰ।
ਦੇ ਦੇ ਇਹਨਾਂ ਨੂੰ, ਇੱਜ਼ਤ ਕਰ, ਦੂਰੋਂ ਆਏ ਨੇ, ਕਿਰਾਇਆ
ਕੋਈ
ਉਹ ਇਹਨੇ ਕਹਿਤਾ,
ਪਾਉ,
ਗੱਲ ਨਹੀਂ, ਦੂਰੋਂ ਆਏ।
ਚੱਲ ਹੁਣ ਉਹਨੇ ਕਹਿਤਾ, ਚੱਲ ਠੀਕ ਹੈ।
ਦੇ ਦੇ। ਹੋ ਹੈ
ਕੋਈ ਗੱਲ ਨਹੀਂ ਬਾਈ, ਤੁਸੀਂ ਇਹਦੇ ਕਹਿ ਤੇ ਨਾ ਲਿਆਓ, ਤੁਸੀਂ ਇਹਦੇ ਕਹਿ ਤੇ ਨਾ ਲਿਆਓ, ਇਹਦੇ ਮਹਿੰਗੀ ਨਾ ਲੱਗ ਜਾਂਦੀ।
ਇਹ ਤੇ ਕਹਿਤਾ, ਅਸੀਂ ਤਾਂ ਮੰਨੀ ਖੜੇ ਉਹਦੀ, ਅਸੀਂ ਕਿਹੜਾ ਸਾਡੇ।
ਹਾਂ, ਕੋਈ ਗੱਲ ਨਹੀਂ ਬਾਈ।
ਓਏ ਇਹਨੂੰ ਪਰਾਂ ਨੂੰ ਕਿਉਂ ਜਾਣਾ ਹੈ?
ਉਹ ਨਹੀਂ, ਕਿਹੜਾ ਦੇ ਦੂ 21,000, 21,000 ਦੀ ਤੁਹਾਨੂੰ ਪੱਠ ਕਹਦੀ।
ਦੇ ਦੇ ਯਾਰ, ਪਹਿਲਾ ਸੌਦਾ ਮੇਰੀ ਬੋਣੀ ਹੋ ਜੂ।
ਕੀ ਯਾਰ,
21 ਦੀ ਕਿੱਥੇ ਦੇਣਗੇ ਵਿਚਾਰੇ?
ਨਵੇੜ ਰਾਮੂ ਜਰਾ ਕਰ।
ਨਵੇੜ ਦੋ ਯਾਰ, ਤੁਸੀਂ ਨਵੇੜ ਦੋ
ਕੀ
ਐ
ਜਾਂ ਤੂੰ ਨਵੇੜ ਦੇ ਮੀਆਂ, ਹੋਰ ਦੱਸ। ਜਾਂ 20,000 ਦੀ ਪੱਠ ਫੜ ਜੇ ਤੈਨੇ ਕਰਨੇ ਬੋਣੀ ਵਾਲੀ ਗੱਲ ਕਰਦਾ ਤੇ
ਨਾ
ਚੀਜ਼ ਹੀ ਨਹੀਂ ਹੈਗੀ।
ਫੇਰ ਮਾਲ ਮੁੱਲ ਦਾ ਯਾਰ ਮਿਲੇ ਹਰੇਕ ਮੈਂ ਢਿੱਡ ਦੇ ਮਾਰਿਆ ਫਿਰਦਾ, ਮੇਰੀ ਵੀ ਖਰੀਦੀ ਹੋਈ ਹੈ, ਰੋਟੀ ਬਣੂ ਤਾਂ ਹੀ ਦਊਂਗਾ।
ਉਹ ਐਂ ਕੱਚੀ ਗੱਲ ਕਰਨ ਦਾ ਕੀ ਫਾਇਦਾ ਹੈ? ਉਹ ਢਿੱਡ ਦੇ ਮਾਰੇ ਦਾ ਫਿਰਦਾ ਪਿਆ ਤਾਂ ਸਾਨੂੰ ਵੀ ਤਾਂ ਨਾ ਮਾਰਨਾ।
ਉਹ ਸਾਰੇ ਹੀ ਫਿਰਦੇ ਨੇ ਇੱਥੇ, ਇਕੱਲਾ ਤੂੰ ਥੋੜੀ ਆ ਭਾਈ।
ਫੇਰ
ਹਾਂ, ਸਾਰੇ ਢਿੱਡ ਦੇ ਮਾਰੇ ਹੀ ਫਿਰਦੇ ਨੇ।
ਸਾਰੇ ਸਾਰੇ ਹੀ ਆਉਂਦੇ ਨੇ ਇੱਥੇ, ਆਪਣੀ ਰੋਟੀ ਲੱਭਣ ਆਉਂਦੇ ਨੇ। ਹੁਣ
ਉਹੀ ਤਾਂ ਗੱਲ ਆ ਨਾ ਬਾਈ, ਫਿਰ ਸਾਨੂੰ ਵੀ ਇਹਦਾ ਪੱਲਿਓਂ ਵੱਢਦੀ ਹੈਗੀ।
ਕਿਹੜਾ ਬੰਦਾ ਕਿਰਾਇਆ ਭਾੜਾ ਪੱਟ ਕੇ ਆਉਂਦਾ ਹੈ?
ਹਾਂ, ਸਹੀ ਗੱਲ ਹੈ। ਹੁਣ ਸਾਡਾ ਪਿੰਡ ਦਾ ਦੇਖ ਕੇ ਤੋਂ ਭੈਣ ਤੋਂ 150 ਕਿਲੋਮੀਟਰ ਦਾ ਸਾਡਾ
ਮੈਂ ਭਾਵੇਂ ਦਰਖਤਾਂ ਤੋਂ ਪੈਸੇ ਲੱਗਦੇ ਨਹੀਂ ਹੈਗੇ।
150 ਕਿਲੋਮੀਟਰ।
ਪਿੰਡ ਪੈਂਦਾ ਇੱਥੋਂ।
ਬਹੁਤ ਦੂਰ ਹੈ, ਬਹੁਤ ਦੂਰ ਹੈ,
ਤੇਰਾ 150 ਕਿਲੋਮੀਟਰ, ਮੈਂ ਸਮਾਣੇ ਕੋਲੋਂ ਆ ਰਿਹਾ।
ਹੈ।
ਬਹੁਤ ਦੂਰ ਹੈ।
ਮੇਰਾ 150 ਕਿਲੋਮੀਟਰ ਹੈ ਤਾਂ ਪੂਰਾ 149 ਕਿਲੋਮੀਟਰ ਇੱਕ ਸਾਈਡ।
ਮੈਂ ਕਹਿ ਰਿਹਾ।
ਤੂੰ ਤਾਂ ਢਿੱਡ ਦਾ ਮਾਰਾ ਫਿਰਦਾ, ਇਹ ਢੂਹੀ ਦੇ ਮਾਰੇ ਫਿਰਦੇ ਨੇ। ਦੱਸ ਬਈ, ਨਵਾਂ ਢਿੱਡ ਤਾਂ ਤੇਰੀ ਲੱਗਿਆ, ਦੋਏ ਭਾਈਆਂ ਦੇ, ਹੋਰ ਢਿੱਡੇ ਨਹੀਂ ਕਿਸੇ ਦੇ ਲੱਗਿਆ।
ਸਹੀ ਗੱਲ। ਯਾਰ ਤਾਇਆ, ਹੁਣ ਸਾਰੀਆਂ ਵੀਡੀਓ ਸਾਡੀਆਂ ਕਦੇ ਵੀ ਕੱਢ ਦੇ, ਜੇ ਸੌਦੇ 'ਚ ਰੋਟੀ ਬਣਾਉ ਤਾਂ ਹੀ ਦੇਂਗਾ। ਇੱਕ ਤਾਂ ਗੱਲ ਦੱਸ ਤੂੰ ਮੈਨੂੰ।
ਲੈ ਰੋਟੀ ਅੱਜ ਨਹੀਂ ਇਹਦੇ ਚ ਬਣਦੀ, ਬਸ ਮਾੜੀ ਮੋਟੀ ਹੀ ਬਣੂਗੀ ਜੇ ਤੈਨੂੰ ਬਣੀ। ਅਸਲ ਵਿੱਚ ਤਾਂ ਸਾਵੇਂ ਲਾਵੇਂ ਹੋਊ। ਪੂਰੇ 16.5 ਦੀ ਹੋ ਗਈ, ਦੇ ਦੇ।
ਆ ਨਹੀਂ ਅੰਕਲ, ਨਹੀਂ, ਰਹਿਣ ਦੇ, ਰਹਿਣ ਦੇ।
ਦੇ ਦੇ, ਦੇ ਦੇ,
ਨਾ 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 ਨਾ,
ਨਹੀਂ ਤਾਂ ਯਾਰ ਰਹਿਣ
ਫੜਾ
ਉਹ ਨਹੀਂ
ਦੇ।
ਦੇ।
ਨਹੀਂ ਨਹੀਂ ਬਾਈ, ਨਹੀਂ ਨਹੀਂ
ਫੜਾ ਦੇ।
ਆ ਨਹੀਂ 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 ਨਹੀਂ, ਰਹਿਣ ਦੇ, ਰਹਿਣ ਦੇ।
ਨਹੀਂ। ਆਪਣਾ ਟਾਣੀ ਬਣਾ।
ਚੱਲ ਕੋਈ ਨੀ। ਹੁਣ ਅਗਲੇ ਨਹੀਂ ਮੰਨਦੇ, ਮੈਂ ਕੀ ਕਰਾਂ?
ਕੋਈ ਗੱਲ ਨਹੀਂ ਜੀ, ਆਪਾਂ ਵੀ ਨਹੀਂ ਮੰਨਦੇ।
ਚੱਲ ਕੋਈ ਨੀ, ਆ ਜਾ।